ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਇਹ ਆਪਣੀ ਜਿਹਨੂੰ ਸੁੰਡੀ ਪਈ ਸੀ ਕਣਕ ਨੂੰ। ਲਓ ਜੀ, ਉਹ ਆਪਾਂ ਜਿਹੜੀ ਸਬਜ਼ੀ ਲਾਈ ਆ ਤੇ ਉਹ ਸਬਜ਼ੀ ਨੂੰ ਆਪਾਂ ਲਿਫਾਫਾ ਲਾਇਆ, ਮਿਰਚਾਂ ਲਾਈਆਂ ਨੇ, ਉਹਨੂੰ ਕੋਰੇ ਤੋਂ ਬਚਾਉਣ ਵਾਸਤੇ ਮਿਰਚਾਂ ਤੇ ਲਿਫਾਫਾ ਲਾਤਾ। ਗੰਢੇ ਨੇ, ਵਧੀਆ ਸਬਜ਼ੀ। ਤੇ ਆ ਸਰੋਂ ਆਪਣੀ, ਹਲਦੀ। ਲਓ ਜੀ, ਵਾਹਿਗੁਰੂ ਦੀ ਪੂਰੀ ਕਿਰਪਾ ਹੋ ਗਈ, ਬਾਬੇ ਨਾਨਕ ਦੀ। ਆਹ ਆਪਣੀ ਜਿਹਨੂੰ ਸੁੰਡੀ ਪਈ ਸੀ ਕਣਕ ਨੂੰ।